ਇਹ ਕੁਲਫੀ ਆ
ਆ ਅੰਦਰ ਆ ਜਾ ਅੰਦਰ
ਖੋਏ ਵਾਲੀ ਆ ਭਾਈ ਲੁੱਟਣਾ ਅੰਦਰ ਖੜ ਕੇ ਮੈਂ
ਇੱਧਰ ਪਾ ਪਾ ਅੰਦਰ ਪਾ
ਅਸੀਂ ਜਿਹੜਾ ਵੀ ਭਾਂਦਾ ਨਾ ਅੰਦਰ ਵੜ ਕੇ ਲੁੱਟ ਕੇ ਫੇਰ ਹੀ ਫੜ ਚੱਲ ਆ ਭਾਈ
ਜਿਹੜੀ ਇੱਕ ਅੱਧੀ ਖਾਣੀ ਇੱਥੇ ਖਾ ਲਓ ਮੈਂ ਨਹੀਂ ਅੰਦਰ ਜਾਣਾ ਭਾਊ ਹੈ
ਤੇ ਪ੍ਰੀਤੀ
ਵੇ
ਚਲੋ ਚਲੋ ਅੰਦਰ
ਅੰਦਰ ਤੋਂ
ਆਈਸਕ੍ਰੀਮ ਵਾਲੇ ਭਰਾ ਅੰਦਰ ਆ ਜਾ ਭਰਾ
ਭਾਈ ਆਇਆ ਕੁਲਫੀਆਂ ਵਾਲਾ ਇਹਨੇ ਇਦਾਂ ਨਹੀਂ ਹੋਣਾ ਜਿੰਨਾ ਚਿਰ ਪ੍ਰੀਤੀ ਨਾ ਨਾ ਆਈ ਸਾਡੀ
ਸਾ- ਸਾ- ਸਾਰੇ ਕੰਮਾਂ ਦਾ ਐਕਸਪੀਰੀਅੰਸ ਹੈਗਾ
ਆ ਕੀ ਹੋਇਆ
अच्छा ऑफ करना पड़ेगा
ਬੋਲੋ ਬੜਾ ਕੇ
ਹੈਲੋ ਬੰਦ ਹੋ ਗਿਆ ਜੀ
ਚਲੋ ਲੱਗ ਜੇ ਪਤਾ ਅੱਜ
ਆਈਸਕ੍ਰੀਮ ਵਾਲਾ ਨਹੀਂ ਅਗੋ ਹੁੰਦੀ ਹੈ ਨਾ ਬੋਲੀ ਕੁਲਫੀ ਵਾਲੇ ਨੇ ਸਤਾਇਆ
ਕਿਵੇਂ ਦਾ ਲੱਗਾ ਫਿਰ ਅੱਜ
ਕਿਹੜੀ ਖਾਣੀ ਆ
ਦੱਸੋ ਗਾਂ ਸ਼ਾਮੇ ਕਰ ਲਓ ਸ਼ਾਮੇ ਕਰ ਲਓ ਸ਼ਾਮੇ ਹੂੰ।
ਹੋਰ ਸਾਵੇਂ ਕਰਾਂ
ਜਿੱਥੇ ਸ਼ਾਮ ਆ ਜਿੱਧਰ ਨੂੰ ਸ਼ਾਮ ਵੇਖੋ ਕਿੱਧਰ ਲਈ ਜਾਂਦੇ ਸ਼ਾਮਾਂ ਪੈ ਗਈਆਂ ਉਧਰ ਸ਼ਾਮ ਹੁੰਦੀ ਆ ਵੇਲੇ
ਕਿੱਧਰ ਬੈਠਾ
ਇੱਥੇ ਰੋਕ ਲੋ ਛਾਂ ਹੀ ਆ ਲੈ ਭਾਈ ਨੂੰ ਤੇ ਥਾਂ ਹੀ ਨਹੀਂ ਪਸੰਦ ਆਉਂਦਿਆ
ਭਾਈ ਬਹੁਤਾ ਹੀ ਆ ਮੇਰੇ ਹਿਸਾਬ ਨਾਲ ਹੈਗਾ ਵਾ
ਪ੍ਰੀਤੀ ਤੂੰ ਚੌਲ ਛੱਡ ਕੁਲਫੀਆਂ ਵਾਲ ਹੋਣ
ਤਾਂ ਉਹ ਕਮਰੇ 'ਚ ਜਿਹੜੇ
ਮੈਂ ਕੁਲਫੀਆਂ ਖਾ ਲੈਣੀ ਸੀ ਪਰ ਮੈਨੂੰ ਆਹ ਭਾਈ ਕੁਲਫੀਆਂ ਵਾਲੇ ਦੀ ਨੀਤ ਨਹੀਂ ਸਹੀ ਲੱਗਣੀ
ਹਾਂ
ਮੈਂ ਲਾ ਲਿਆ ਹਿਸਾਬ
ਭਾਬੀ ਪ੍ਰੀਤੀ ਨੇ ਆਵਾਜ਼ ਮਾਰ
ਕਿੰਨੇ ਵਾਲੀ ਖਾਣੀ ਆ ਹੈਂ
ਪ੍ਰੀਤੀ ਭਾਬੀ ਆ ਜਾਓ
ਦੇ ਦੋ ਜਿੰਨੇ ਵਾਲੀਆਂ ਵੀ ਹੈਗੀਆਂ
ਦੇ ਦੋ ਜਿੰਨੇ ਵਾਲੀ ਹੈਗੀ
ਭਾਈ ਉਹ ਤੈਨੂੰ ਬੜਾ ਕਾਲਾ ਵਾ ਇਧਰੋਂ
ਤੇਰਾ ਇੱਥੇ ਆ ਇੱਥੇ ਬੈਠ
ਲੱਗ ਜੇ ਪਤਾ ਭਲਾ ਅੱਜ
ਲੱਗ ਗਈ ਮੈਂ ਕੁਲਫੀਆਂ ਵੇਚਦਾ ਰਿਹਾ ਵਾਂ ਆਹੋ
ਹਾਂ
ਹੂੰ
इसमें है कहाँ है डब्बा अच्छा
ਇਹ ਕੀ ਹੈ
ओ अच्छा ओ तुरमचू
ਤੁਰਮਜੂ ਤੁਰਮਜੂ
ਤਰਬੂਜ ਪਾਣੀ ਪੀਓਗੇ
ਤਰੂੰ ਜੀ
ਨਹੀਂ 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 ਕੱਟੇਂਗੇ ਠੰਡਾ ਪਾਣੀ ਜਿਹਾ ਮਨਾ ਨਹੀਂ
ਨਹੀਂ ਕੁੱਤਾ ਨਹੀਂ ਕਾਟੇਗਾ
ਪਾਣੀ ਲੈ ਕੇ ਆ
ਲੱਗਿਆ
ਆ ਕੌਣ ਥੋੜੀ ਮੋਰੀ ਇਧਰੋਂ ਠੀਕ ਆ ਹਵਾ ਨਿਕਲਣ ਵਾਸਤੇ
ਆ ਜਾਓ ਆ
ਇਹ ਪ੍ਰੀਤੀ ਭਾਬੀ ਨੂੰ ਦੋ ਕੁਲਫੀ
ਭਾਈ ਘੇਰਿਆ ਕੁਲਫੀਆਂ ਵਾਲਾ ਆਈਸਕ੍ਰੀਮ ਵਾਲਾ ਭਾਈ ਘੇਰਿਆ ਸੀ
ਵੇਖੀ ਭਲਾ
ਵੱਧ ਘੱਟ ਨਹੀਂ ਪੈਣੀ ਚਾਹੀਦੀ ਆਈਸਕ੍ਰੀਮ ਸਾਰਿਆਂ ਨੂੰ ਬਰਾਬਰ
ਲੈ ਜਿੱਦਾਂ ਦੀ ਭਾਈ ਦੀ ਸਰਵਿਸ ਆ ਨਾ ਢੇਰ ਹੀ ਕੁਲਫੀਆਂ ਖਵਾਊਗਾ
ਇਸ ਹਿਸਾਬ ਨਾਲ ਸ਼ਾਮਾਂ ਨੂੰ ਵਾਰੀ ਆਉਣੀ ਸਾਡੀ
ਬੁੜੀਆਂ ਦੇ ਲਾਗੇ ਆ ਕੇ ਖਲੋ ਗਈਆਂ
ਠੋਕਤਾ ਹੂੰ ਚਮਚਾ ਕਿਧਰ ਹੈ
ਓਏ ਉਹ ਪਿੱਛੋਂ ਹੀ ਓਏ ਆਹੀ ਹੁੰਦਾ ਮਗਰੋਂ
ਵੀਰ ਜੀ ਸੋਨੂੰ ਵੀਰ ਜੀ ਮੈਂ ਕਿਹਾ ਜਿੰਨੀਆਂ ਹਿਸਾਬ ਨਾਲ ਜ- ਜਨਤਾ ਖਲੋਤੀ ਇਹ ਹਿਸਾਬ ਨਾਲ ਪੂਰੀਆਂ ਨਹੀਂ ਆਉਗੀਆਂ ਕਦੀ ਵੀ
ਅੱਛਾ ਇਹਦੇ ਨਾਲ ਹੀ
ਇਹ ਹਿਸਾਬ ਇਹ ਹਿਸਾਬ ਨਾਲ ਤਾਂ ਭਾਈ ਦੀ ਉਹ ਆਈਸਕ੍ਰੀਮ ਏਦਾਂ ਹੀ ਪਿਘਲ ਜਾਣੀ ਆ
ਜਿਹੜੇ ਹਿਸਾਬ ਨਾਲ ਸੰਭਲ ਸੰਭਲ ਕੇ ਪਾਉਣ ਡਿਆ ਵਾ ਤੇ ਅੱਧਾ ਘੰਟਾ
ਆ ਉਰਲੇ ਬੰਨੇ ਆ ਮੋਰੀ ਨਿਕਲੀ ਬੀਬੀ ਉਂਗਲ ਰੱਖ ਲਈ ਇਧਰ
ਕੋਈ ਗੱਲ ਨਹੀਂ ਚੈਰੀ ਲਾ ਉੱਤੇ।
ਸ਼ੈਰੀ ਕਿੱਥੇ ਆ ਹੁਣ ਸ਼ੈਰੀ
ਚੈਰੀ ਵੀ ਲਾ ਪੂਰੀ ਬਣਾ ਕੇ
ਆਈ
ਲਾ ਚਾਰੀ
ਦੇ।
ਚਾਰੀ
ਵੇ ਸ਼ੈਰੀ ਕਿੱਥੇ ਆ ਚੈਰੀ ਹੈਗੀ ਆ
ਆਈ ਚਾਰੀ ਆ ਇੱਥੇ ਇੱਥੇ ਹੂੰ ਸਾਰਾ ਇੰਤਜ਼ਾਮ ਹੈਗਾ
ਲੈ ਲੈ ਆ ਹੈ ਮੈਲਟ ਹੋਈ ਜੇ ਪਾਈ ਜਾਂਦੇ ਉੱਤੋਂ
ਲੈ ਗਈ ਹੁਣ ਤਾਂ ਮੈਂ ਹੁਣ ਤੁਹਾਨੂੰ ਵੱਡੀ ਬਣਾ ਕੇ ਦਊਂਗਾ ਦਸਾਂ ਵੀਹਾਂ ਦੀ ਤੀਹਾਂ ਵਾਲੀ ਏ ਕੋਈ ਗੱਲ ਨਹੀਂ
ਮੈਲਟ ਹੋ ਗਈ ਆ
ਗਰਮੀ ਬੜੀ ਹੈ
ਚੋਗੀ ਬਸ ਕਰੋ ਹੁਣ
ਕਿੱਧਰੋਂ ਹੋ ਗਈ ਹੋ ਗਈ।
ਬਸ ਕਰਕੇ ਇੱਕੇ ਚ ਲੱਦ ਲੈਣਾ ਭਾਈ ਦਾ ਪੂਰਾ।
ਹੋ ਗਈ ਬਸ ਭਰੀ ਜਾਂਦੇ ਆ।
ਉਹਨੂੰ ਇਕੱਠਾ ਰਗੜ
ਭਾਈ ਨਵਾਂ ਨਵਾਂ ਅਜੇ ਭਾਈ ਨਵਾਂ ਨਵਾਂ ਲੈ ਜੇ
ਲੈ ਲੈ ਲੈ
ਨਹੀਂ ਇੱਕੋ ਬਣਾਉਣੀ ਇਹਨਾਂ ਕੋ ਬਸ।
ਛੋਲੇ ਨਾ ਲਾਦਾ ਉੱਤੇ।
ਇੱਕੋ ਬਣਾ
ਚੱਲ
ਵੇਖੋ ਕਿਹਦੀ ਕਿਸਮਤ ਖੁੱਲਦੀ ਹੈ।
ਖਾ ਲਓ ਭਾਬੀ
ਆ ਇਧਰੋਂ ਲੀਕ ਕਰਦੀ ਉਂਗਲ ਰੱਖ ਲਿਓ।
ਹਾਂ
ਮੈਂ ਤੇ ਆਪ ਨਹੀਂ ਖਾਣੀ ਤੂੰ ਫੜ
ਲੈ।
ਹੱਥ ਤੇ ਮੇਰੇ ਸਾਰੇ ਲਿਬੜ ਕੇ ਪਹਿਲਾਂ ਮੈਂ ਆਪਣੀਆਂ ਉਂਗਲਾਂ ਚੱਟ ਲਾਂ।
ਮੋਰੀ ਤੇ ਉਂਗਲ ਰੱਖ ਲਾ ਲਓ
ਚੱਲ ਬਸ ਕਰੋ ਸਰ ਗਿਆ ਵਾ।
ਖਾ ਲਓ
ਬਸ।
ਹੂੰ।
ਤੂੰ ਨਿਆਣੇ ਵੀ ਖਾਣੀ ਆ।
ਬੜੀ ਇੱਕੋ ਹੀ ਸਾਰੇ ਜਣੇ ਖਾ ਲੈਨੇ ਆ ਹਾਂ ਭਰਾ ਬਸ ਕਰ
ਨਹੀਂ ਨਹੀਂ ਖਾ ਲਓ ਗੱਡੀ 'ਚ ਤੇ ਨਹੀਂ ਆ
ਸਹੀ। ਲਓ ਜੀ ਕਿਹਦੀ ਵਾਰੀ ਹੁਣ? ਮੰਨਤ?
ਉਧਰ ਤੇ ਨਹੀਂ ਘਰ ਉਧਰ ਘਰ ਤੇ ਮੈਂ ਗਈ ਨਹੀਂ ਵੇ
ਜੀਤੀ ਸੱਚੇ ਪਤਾ
ਬਾਜ ਆਉਣ ਤੇ ਡਈ ਆ ਕੂੰ ਨਹੀਂ
ਜੀਤੀ
ਚੱਲ ਨਾ ਪ੍ਰੀਤ।
ਤੁਹਾਡੇ ਤੇਰੇ ਥੱਲੇ ਹੋਣਾ ਈ ਆ ਫਿਰ ਬੇਬੇ।
ਨਾ।
ਪ੍ਰੀਤੀ ਚੌਲਾਂ ਨਾਲ ਕੁਲਫੀ।
ਇਹਦੇ ਵਿੱਚ ਤੇ ਨਹੀਂ ਹੈਗੀ
ਚਲੋ ਨਾ ਕੁਲਫੀ
ਪ੍ਰੀਤੀ ਚੌਲਾਂ ਨਾਲ ਕੁਲਫੀ ਹੋ ਜੇ
ਨਾ ਨਾ ਵੀਰ ਜੀ ਮੈਂ ਵੈਸੇ ਵੀ ਨਹੀਂ ਖਾਂਦੀ।
ਉਹ ਉਧਰ ਬਾਹਰ ਨੂੰ ਫੜਾਓ ਇਹ ਨਵੇਂ ਭਾਈ ਨੂੰ ਫੜਾਓ
ਨਵਾਂ ਟ੍ਰੈਂਡ
ਆ ਵੇ ਫੋਨ।
ਹਾਂ ਠੀਕ ਕਰ ਦੇ
ਕੱਢਦਾ ਸ਼ਰਾਜ ਰਹਿ ਗਿਆ।
ਸ਼ਰੀ ਤੂੰ ਰਹਿੰਦਾ ਸੀ
ਨਾ ਵੇਖੋ ਅੱਗੇ ਕਿੰਨੇ ਆ।
ਮੈਨੂੰ ਇੱਕ ਹੋਰ ਬਣਾ ਲੱਗਦਾ ਇਹ ਭਾਈ ਦੀ ਕੁਲਫੀ ਜਿਹੜੀ ਕਿ ਨਹੀਂ ਪਿਘਲੀ। ਕੁਛ ਖਾ ਲੂਗੀ
ਹਾਂ
ਇੱਕ ਹੋਰ ਬਣਾ ਦੇ।
ਪਿਘਲੀ ਦੂਸਰੀ ਜਿਹੜੀ ਕਿ ਨਹੀਂ ਸਖਤੀ ਸਖਤੀ ਵਾਲੀ ਉਹ ਵਧੀਆ ਰਹਿੰਦੀ ਹੈ।
ਖਾ ਲਓ ਖਾ ਲਓ ਥੋੜੇ ਖਾ ਲਓ
ਤੁਸੀਂ ਵੀ ਖਾ ਲਓ ਥੋੜੀ ਜੀ।
ਨਾ।
ਲੈ।
ਖਾ ਲਓ ਗਾ
ਅਸਲ 'ਚ ਮੈਂ ਆਪ ਬੜੇ ਨਰਮ ਦਿਲ ਦਾ ਵਾਂ ਮੇਰੀ ਕੁਲਫੀ ਵੀ ਨਰਮ ਦਿਲ ਦੀ ਸੀ। ਪਿਘਲੀ ਹੋਣੀ
ਪਿਘਲਿਆ ਮੈਂ ਹੀ ਗਿਆ।
ਹਨਾ?
ਮੇਰੀ
ਨਹੀਂ ਮੈਂ ਕਹਿੰਦਾ
ਬਦਨਾਮ ਕਰਤਾ ਭਾਈ ਨੂੰ
ਗੱਲ ਸੁਣੋ ਆ ਲੋ ਪਿਆਰ ਵੱਧਦਾ ਝੂਠ ਖਾਇਆ ਪਿਆਰ ਵੱਧਦਾ ਨਾ।
ਭਾਈ ਬਦਨਾਮ ਹੋ ਗਿਆ ਵੇਖ ਲੈ। ਨਾਲੇ ਤੇ ਕੁਲਫੀਆਂ ਦਿੱਤੀਆਂ ਲੈ ਕੇ ਨਾਲੇ ਬਦਨਾਮੀ ਕੱਟਦੀ।
ਅਸੀਂ ਆਈਸਕ੍ਰੀਮ ਖਾ
ਹੋਰ ਕੀ।
ਇਹਨਾਂ ਦੋਵਾਂ ਨੇ ਬੜੀ ਪੱਕੀ ਹਿੰਡ ਰੱਖੀ ਹੈ।
ਕਿਦਾਂ ਉਧਰ ਵੇਖ ਤੂੰ।
ਕਾਹਦੀ
ਇੱਧਰ ਵੱਖਰਾ ਹੀ ਸਜਾਕ ਚੱਲਣ ਡਿਆ। ਜਿੱਦਾਂ ਕਦੀ ਮੇਰੇ ਨਾਲ ਤੇ ਇਦਾਂ ਖਾਦੀ ਨਹੀਂ।
ਨਿੱਕੇ ਹੁੰਦੇ ਆ ਨਾ ਉਹ ਨਿੱਕੇ ਹੁੰਦੇ ਆ।
ਨਹੀਂ ਮੈਂ ਕਦੀ ਮੇਰੇ ਨਾਲ ਤੇ ਖਾਦੀ ਨਹੀਂ ਇਦਾਂ।
ਨਿੱਕੇ ਹੁੰਦੇ ਇਹੋ ਜਿਹੀਆਂ ਨਾ ਕੁਲਫੀ ਨੂੰ ਲੜ ਜਾਂ ਲੜ ਪੈਂਦੀਆਂ ਹੁੰਦੀਆਂ ਤੇ ਕੁਲਫੀ ਮੈਲਟ ਕਰ ਦਿੰਦੇ ਆ ਚਪੇੜਾ ਮਾਰ ਮਾਰ ਇੱਕ ਦੂਜੇ ਨੂੰ ਹੁਣ ਇੱਕ ਦੂਜੇ ਦੇ ਮੂੰਹ 'ਚ ਪਾਉਂਦੇ ਆਹੋ।
ਹੁਣ ਵੇ ਹੈ?
ਹਾਂ।
ਹੈ? ਸਾਡੀ ਵਾਰੀ ਕਦੋਂ ਆਉਣੀ ਹੈ? ਇਹ ਹੋਰ ਥੋੜਾ ਇਹ ਥੋੜਾ ਗੱਲ ਆ ਹੁਣ ਹੁਣ ਕਿਆ?
ਉਧਰ ਵਿਚਾਰਾ ਉਹ ਵੇਖੋ ਉਧਰ ਮਿਲਦੀ ਟਿਊਪਾ ਸੋਨੂੰ ਵੀਰ ਨੂੰ ਵੀ।
ਇਸਕੋ 50 ਰੁਪਏ ਵਾਲੀ ਮੈਂ ਟਾਈਮ ਤੇ ਆਇਆ ਟਾਈਮ ਤੇ ਆਇਆ
ਬਬਲੂ ਵੀ ਆ ਗਿਆ ਹੈ। ਬਬਲੂ ਤੇਰੇ ਕਰਮਾਂ 'ਚ ਕੁਲਫੀਆਂ ਹੈਗੀਆਂ ਸੀ। ਚਲੋ ਚੱਕੋ ਫਿਰ।
ਆ ਮੈਂ ਤਾਂ ਉਹਨਾਂ ਨੂੰ ਸਾਰੇ ਕੁੱਪੀ ਖਾਲੀ ਵਿੱਚ
ਇੱਕ ਹੋਰ ਬਣਾਓ। ਹੋਰ ਕਿਹਨੇ ਖਾਣੀ ਕੁਲਫੀ ਦੱਸ ਦੋ।
ਕੁਲਫੀ ਨਹੀਂ ਆ ਨਾਲੇ।
ਹਾਂ ਕੀ ਹੈ?
ਆਈਸਕ੍ਰੀਮ ਆ।
ਆਈਸਕ੍ਰੀਮ ਹਾਂ ਹਾਂ
ਬਬਲੂ ਕੌਣ ਆ ਕੌਣ ਆਈਸਕ੍ਰੀਮ ਨਹੀਂ ਆ ਕੌਣ ਆ?
ਤੇ ਕੋਨ ਦੇ ਵਿੱਚ ਹੀ ਆਈਸਕ੍ਰੀਮ ਭਰੀ ਆ।
ਨਹੀਂ।
ਲੈ
ਆਈਸਕ੍ਰੀਮ ਆਈ ਇੰਗਲਿਸ਼ ਵਾਲੇ ਕਾਇਦੇ 'ਚ ਪੜਿਆ ਨਹੀਂ ਆਈ ਫੋਰ
ਅੱਜ ਕੁਲਫੀ ਭਰੀ
ਆ ਆਈਸਕ੍ਰੀਮ ਨਹੀਂ
ਆਈਸਕ੍ਰੀਮ
ਆਈ ਫੋਰ ਆਈ ਕੌਣ
ਨਾ ਵਾ ਕੋਨ ਜਿਹੜੀ ਆ ਹੁੰਦੀ ਕੋਨ ਇਹਦੇ ਵਿੱਚ
ਕੀ ਕਰ ਖਾਣ ਲੱਗੀ ਆ
ਆਈਕੋਨ
ਆਈਸਕ੍ਰੀਮ ਆ
ਖਾ ਲਾ ਦੇ ਮਾੜੇ।
ਆਈਕੋਨ
ਇਹ ਬਾਅਦ ਚ ਦੂਰਬੀਨ ਵੀ ਬਣ ਜਾਂਦੀ ਆ। ਦਾਲ ਚੋਲੇ ਭਾਈ ਕੋਲ
ਦਾਈ ਜੋ ਵਾਕਈ ਸਹੀ ਗੱਲ ਆ।
ਦਾਲ ਚੋਲੇ ਨਾਲ ਹੀ ਖਾਣ ਦੇ
ਚੌਲਾਂ ਵੱਲ ਸਾਰਿਆਂ ਦੇ ਧਿਆਨ ਵੀ ਗਿਆ ਆਈਸਕ੍ਰੀਮ
ਬਬਲੂ ਚੌਲ ਖਾਣੇ ਕਿ ਆਈਸਕ੍ਰੀਮ ਚੌਲ ਖਾਣੇ ਕਿ ਆਈਸਕ੍ਰੀਮ
ਨਹੀਂ ਨਹੀਂ ਮੈਂ ਖਾ ਕੇ ਆਇਆ ਆਈਸਕ੍ਰੀਮ ਖਾ ਲਾਂਗੇ
ਕਹਿੰਦਾ ਦਾਲ ਚੌਲ ਵੀ ਬਬਲੂ ਉਹਦਾ ਬਹੁਤਾ ਹੀ ਭੋਲਾ
ਆਈਸਕ੍ਰੀਮ ਖਾ ਲਾਂਗੇ ਬਬਲੂ ਨੇ ਗੱਲ ਸਹੀ ਕੀਤੀ। ਬਬਲੂ ਕੱਲ ਕੀ ਵੀਡੀਓ ਜਾਂਦਾ? ਹਾਂ ਹਾਏ ਕਿੱਦਾਂ? ਇਹਨੂੰ ਫੋਨ ਲਾ ਕੇ ਪੁੱਛਿਆ ਜਦੋਂ।
ਕੌਣ ਆਂਦਾ
ਆਹ ਵੀਡੀਓ ਵੇਖਣ ਡਿਆ ਨਾ, ਇਹ ਬਬਲੂ ਨੂੰ ਉਹਨੇ ਕਿਹਾ ਨਾ ਵੀ ਦੀਦੀ ਨੂੰ ਸੱਟ ਲੱਗੀ। ਹਾਂ ਹਾਏ ਕਿੱਦਾਂ?
ਆਹੋ ਮੈਨੂੰ ਤਾਂ ਕਹਿਤਾ
ਹਾਂ।
ਹਾਂ ਹਾਏ ਹਾਂ ਹਾਏ ਨਹੀਂ ਕਿਹਾ ਹਾਂ ਹਾਏ।
ਥੋੜਾ।
ਮਗਰੋਂ ਪਾਣੀ ਪੀ ਲੈਣਾ।
ਵਾਕਈ ਆਈਸਕ੍ਰੀਮ ਹੋਈ ਉਹਨੇ ਫੁਹਾਰਾ ਮਾਰਿਆ ਸ਼ਹਿਰੀ ਦੇ।
ਕੀ ਹੋਇਆ ਬਬਲੂ?
ਆਲੇ ਕਾ ਮਗਰ ਪਾਣੀ ਪੀ ਲੈਣਾ ਉਹਦੀ ਆਈਸਕ੍ਰੀਮ ਨਿਕਲ ਚੱਲੀ ਉਹਦਾ ਸਿਰ ਪਰ ਚੱਲਿਆ ਸੀ।
ਚਲੋ ਜੀ ਖੁਸ਼। Thank you
ਸਾਰੇ ਖੁਸ਼ ਕਰਦੇ ਕੋ ਗਰਮੀਆਂ ਦੇ ਵਿੱਚ ਠੰਡੀਆਂ
ਨਾ ਕੀ ਆ
ਜਗੀਰਦਾਰ ਸਾਹਿਬ ਨੇ ਆਪਣੇ ਹੱਥੀਂ
ਠੰਡੀਆਂ ਇੱਕਦਮ
ਉਹ ਲਿਬੜ ਗਿਆ ਆਈਸਕ੍ਰੀਮ ਨਾਲ
ਕੰਮ ਕੀਤਾ।
ਕਦੀ ਗੋਲੇ ਵਾਲਾ ਭਾਈ ਨਹੀਂ ਆਇਆ।
ਨਹੀਂ ਉਹਨੇ ਤਾਂ ਸ਼ੁਰੂਆਤ ਕੀਤੀ
ਮੇਰਾ ਉਹ ਬੜਾ ਜੀ ਕਰਦਾ ਖਾਣ ਨੂੰ।
ਇੱਕ ਵਾਰੀ ਖਾਦੇ ਸੀ ਗੋਲੇ।
ਵਾਕਈ ਰੰਗ ਬਰੰਗੇ ਹਨਾ
ਗੋਲੇ ਵਾਲਾ ਭੇਜੀ ਜਾਂਗਾ।
ਬਰਫ ਦਾ ਗੋਲਾ ਹੈਗੇ ਆ
ਹੈਗੇ ਇੱਥੇ?
ਬਰਫ ਕਾ ਗੋਲਾ।
ਆਉਂਦੇ ਹੁੰਦੇ ਕਦੀ ਕਦੀ।
ਏ ਬੰਬ ਵਾਲਾ ਬਰਫ ਕੇ ਗੋਲੇ ਵਾਲਾ ਭੇਜਣਾ ਕਿ ਬੰਬ ਵਾਲਾ ਗੋਲਾ ਨਾ ਭੇਜ ਦੀ।
ਉਹਦਾ ਤੇ ਰੰਗ ਰੰਗ ਬਰੰਗੇ ਰੰਗ ਸੁੱਟ ਕੇ ਬੜੇ ਸਵਾਦ ਲੱਗਦੇ ਆ
ਆਈਸਕ੍ਰੀਮ ਬੜੇ ਚਿਰਾਂ ਬਾਅਦ ਖਾਧੀ। ਅੱਗੇ ਪਹਿਲਾਂ ਦੂਜੀਆਂ ਆਉਂਦੀਆਂ ਹੁੰਦੀਆਂ ਹੁਣ ਆ ਆਈ ਬੜੇ ਚਿਰਾਂ ਬਾਅਦ ਨਹੀਂ ਤਾਂ ਦੂਜੀਆਂ ਆਉਂਦੀਆਂ ਹੁੰਦੀਆਂ।
ਸਹੀ ਗੱਲ ਆ।
ਇੱਧਰ ਇਹ ਵੀਰਾਂ ਦਾ ਵੀ ਮੈਂ ਵਿੱਚ ਨਹੀਂ ਆਉਣਾ ਇਹ ਵੀਡੀਓ 'ਚ ਡਰ ਲੱਗਦਾ ਹੈ ਲੱਗਦਾ ਬਸ ਛੁੱਟੀ
ਸੰਗਦਾ ਵਾ।
ਛੁੱਟੀ ਛੁੱਟੀ ਆ ਵੀ ਆਈਸਕ੍ਰੀਮ ਹੁੰਦੀ ਆ ਜਿਹੜੀ ਕੌਲੀਆਂ ਜੀਆਂ ਇਹਨਾਂ 'ਚ ਵੀ ਆਈਸਕ੍ਰੀਮ
ਇਹ ਪੈਕ ਪੈਕ ਕਰਨ ਵਾਸਤੇ ਹੁੰਦੀ। ਚਲੋ ਜੀ ਸਾਰੇ ਖੁਸ਼। ਹੈਪੀ ਮੰਦ ਨਵ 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 ਨੇ ਸਭ ਤੋਂ ਪਹਿਲਾਂ ਆਖਿਆ ਵੀ ਇਸ ਭਾਈ ਆਇਆ ਮੈਂ ਆਈਸਕ੍ਰੀਮ ਖਾਣੀ ਹੈ ਨਵ ਦਾ ਕਮਾਲ ਸਾਰਾ।
ਨਾ ਉਹਨੇ ਤੇ ਸ਼ਾਇਦ ਰਾਜ ਨੇ ਆ ਆਂਦਾ ਹੀ ਕੰਨ 'ਚ ਮੇਰੇ ਆਖਣ ਡਿਆ ਸੀ ਮੰਮਾ ਆਈਸਕ੍ਰੀਮ ਖਾਣੀ ਆ ਭਾਈ ਬਾਹਰ ਆਇਆ। ਮੈਂ ਕਿਹਾ ਕੋਈ ਨਹੀਂ ਰਾਤ ਨੂੰ ਆਪੇ ਜਮਾਵਾਂਗੇ ਫਿਰ
ਆਲੂ ਲੋ
ਰੱਖ ਦੇ ਪੁੱਤ ਰੱਖ ਦੇ ਰੱਖ ਦੇ ਪੁੱਤ ਰੱਖ ਦੇ।
ਸਵੇਰੇ ਖਾਵਾਂਗੇ ਕਹਿੰਦਾ ਕੋਨ ਵਾਲੀ ਖਾਣੀ ਆ ਮੈਂ ਕੋਨ ਵਾਲੀ ਕਹਿੰਦਾ ਖਾਣੀ ਆ ਮੈਂ ਕਿਹਾ ਚੱਲ।
ਜਾਂ ਮੰਦ ਕਰਦੇ ਪਏ ਕਰਦੇ ਪਏ।